ਹਾਂਜੀ ਮਿੱਤਰੋ, ਕੀ ਹਾਲ ਚਾਲ? ਸਾਰੇ ਭੈਣ ਭਰਾ ਠੀਕ ਹੋ? ਆਪਾਂ ਵੀਡੀਓ ਬਣਾ ਰਹੇ ਆ, ਅੰਮ੍ਰਿਤਸਰ ਤੋਂ ਆ ਰਹੇ ਸੀ, ਫੋਰ ਲਾਈਨ ਦੀ ਵੀਡੀਓ ਆ ਜੇ। ਡਿਸਟ੍ਰਿਕਟ ਜਲੰਧਰ ਤੋਂ ਸੋਲਾਂ ਕਿਲੋ ਪਿੱਛੇ, ਕਰਤਾਰਪੁਰ ਤੋਂ ਦੋ ਕਿਲੋਮੀਟਰ ਅੱਗੇ ਦੀ ਵੀਡੀਓ ਆ ਇਹ। ਤਰੀਕ ਹੈਗੀ ਅੱਜ ਮਿੱਤਰੋ, ਕਿੰਨੀ ਤਰੀਕ ਹੈ ਬ੍ਰਦਰ?
ਹੈਂ?
ਤਰੀਕ ਕਿੰਨੀ ਅੱਜ?
ਅੱਜ ਅਠਾਰਾਂ ਜਨ।
ਅਠਾਰਾਂ ਆ ਵੀਰ। ਸਾਰੇ ਭੈਣ, ਖਾਸ ਕਰਕੇ ਵੀਰਾਂ ਨੂੰ, ਟਰੱਕਾਂ ਵਾਲੇ ਭਰਾਵਾਂ ਨੂੰ ਬੇਨਤੀ ਆ ਯਾਰ, ਦਸ ਮਿੰਟ ਲੇਟ ਪਹੁੰਚ ਜਿਓ ਜਿੱਥੇ ਭੈਣ ਭਰਾ ਨੇ ਪਹੁੰਚਣਾ ਆ। ਕੋਈ ਛੋਟੀ ਗੱਡੀ ਵਾਲਾ ਭੈਣ ਭਰਾ ਆ, ਵੱਡੀ ਟਰੱਕ ਵਾਲਾ ਆ, ਖਾਸ ਕਰਕੇ ਟਰੱਕਾਂ ਵਾਲੇ ਮੋਟਿਵ ਵੀਰ ਆ ਮੇਰਾ ਕਿ ਉਹਨਾਂ ਤੱਕ, ਭੈਣਾਂ ਭਰਾਵਾਂ ਤੱਕ ਵੀਡੀਓ ਪਹੁੰਚੇ ਕਿ ਬਾਈ ਹੌਲੀ ਚੱਲੋ, ਕੋਈ ਕਾਹਲੀ ਨਹੀਂ ਗੀ, ਜ਼ਿੰਦਗੀ ਵਾਰ-ਵਾਰ ਨਹੀਂ ਬਾਈ ਮਿਲਣੀ। ਤੁਹਾਡੇ ਬੱਚੇ ਵੀ ਤੁਹਾਡੀ ਘਰ ਦੇ ਵਿੱਚ ਵੇਟ ਕਰਦੇ ਪਏ ਆ, ਠੀਕ ਆ? ਕਿਉਂਕਿ ਮਾੜਾ ਜਿਹਾ ਖੁੰਝਿਆ ਸੌ ਕੋਹ ਤੇ ਜਾ ਡਿੱਗਦਾ ਹੀ ਆ ਭਰਾ। ਤੇ ਇਸ ਕਰਕੇ ਆ ਇੱਕ ਦੋ ਸੋਲਾਂ ਤਰੀਕ ਕਿੰਨੀ, ਅਠਾਰਾਂ ਅਠਾਰਾਂ ਦੀ ਧੁੰਦ ਤੇ ਸਤਾਰਾਂ ਦੀ ਜਿਹੜੀ ਕੱਲ੍ਹ ਪਈ ਸੀ, ਸਤਾਰਾਂ ਤਰੀਕ ਦੀ ਧੁੰਦ, ਇਹ ਬਾਹਲੀਆਂ ਜ਼ਿਆਦੀਆਂ ਡਿਫਰੈਂਟ, ਮਤਲਬ ਕਿ ਹਾਈ ਲੈਵਲ ਦੀਆਂ ਧੁੰਦਾਂ, ਦੋ ਧੁੰਦਾਂ। ਤੇ ਬਾਕੀ ਕੰਮਕਾਰ ਚੱਲਦੇ ਰਹਿਣੇ ਆ ਬਾਈ। ਇਸ ਕਰਕੇ ਕਿ ਹਾਂ, ਹੁਣ ਤਾਂ ਫੇਰ ਵੀ ਚਲੋ ਆਪਾਂ ਫੋਰ ਲਾਈਨ ਤੇ ਨਾ ਥੋੜ੍ਹੀ ਧੁੰਦ ਆ, ਪਿੱਛੇ ਜਦੋਂ ਆਪਾਂ ਪਿੰਡਾਂ ਚੋਂ ਨਿਕਲ ਕੇ ਆਉਂਦੇ ਆ ਉਦੋਂ ਤਾਂ ਬਾਹਲੀ ਆ, ਉਹ ਦੂਜੀ ਸਾਈਡ ਬਾਹਲੀ ਬਾਹਲੀ ਜ਼ਿਆਦਾ ਧੁੰਦ ਪੈਣ ਦੀ। ਹਾਂ, ਬਾਕੀ ਜਿਹੜੇ ਭੈਣ ਭਰਾ ਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ Crazy Jatt2 ਨੂੰ ਤੇ ਵੀਡੀਓ ਨੂੰ ਸਪੋਰਟ ਕਰਿਓ, ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਓਕੇ।